ਦੁਖਦਾਈ ਖਬਰ ਸਾਹਮਣੇ ਆਈ ਹੈ ਅਮਰੀਕਾ ਤੋਂ, ਜਿੱਥੇ Newyork ਦੇ ਵਿੱਚ ਸੜਕ ਹਾਦਸੇ ਦੌਰਾਨ ਪੰਜਾਬੀ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ। ਸਮਾਣਾ ਪਿੰਡ ਧਨੌਰੀ ਦਾ ਰਹਿਣ ਵਾਲਾ ਉਨੱਤੀ ਸਾਲਾ ਮਾਲਕ ਸਿੰਘ, ਜੋ ਕਿ ਸੱਤ ਸਾਲ ਪਹਿਲਾਂ ਅਮਰੀਕਾ ਗਿਆ ਸੀ, ਜਿੱਥੇ ਉਹ ਡਰਾਈਵਰੀ ਦਾ ਕੰਮ ਕਰਦਾ ਸੀ। ਸੋਲਾਂ ਦਸੰਬਰ ਦੋ ਹਜ਼ਾਰ ਤੇਈ ਨੂੰ Newyork ਸ਼ਹਿਰ ਦੇ ਨੇੜੇ ਸੰਤੁਲਨ ਵਿਗੜਨ ਦੇ ਕਾਰਨ ਉਸ ਦਾ ਟਰੱਕ ਪਲਟ ਕੇ ਖਤਾਨਾਂ ਵਿੱਚ ਜਾ ਡਿੱਗਿਆ, ਜਿਸ ਕਾਰਨ ਇਸ ਹਾਦਸੇ ਵਿੱਚ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁੱਤ ਦੀ ਮੌਤ ਦੀ ਖਬਰ ਜਿਵੇਂ ਹੀ ਘਰ ਪਹੁੰਚੀ ਤਾਂ ਪਰਿਵਾਰ ਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਮ੍ਰਿਤਕ ਆਪਣੇ ਪਿੱਛੇ ਪਤਨੀ ਤੇ ਦੋ ਛੋਟੇ ਬੱਚੇ ਛੱਡ ਗਿਆ ਹੈ। ਪਰਿਵਾਰ ਨੇ ਪੁੱਤਰ ਦੇ ਅੰਤਿਮ ਸੰਸਕਾਰ ਦੇ ਲਈ ਪ੍ਰਸ਼ਾਸਨ ਤੋਂ ਅਮਰੀਕਾ ਜਾਣ ਦੇ ਲਈ ਤੁਰੰਤ ਵੀਜ਼ਾ ਦਿਵਾਉਣ ਦੀ ਮੰਗ ਕੀਤੀ ਹੈ।
ਆਉਣਾ ਚਾਹੀਦਾ ਇੱਥੇ। ਮੈਂ ਆਪਣੇ ਪੁੱਤਰ ਦਾ ਮੂੰਹ ਵੇਖਣਾ ਚਾਹੁੰਦੀ ਹਾਂ। ਹਾਏ।
ਕੀ ਸਰਕਾਰ ਨੂੰ ਕੀ ਅਪੀ- ਇਹੀ ਅਪੀਲ ਕਰਦੇ ਜੀ?
ਇਹੀ ਅਪੀਲ ਕਰ ਰਹੀ ਹਾਂ ਕਿ ਮੈਨੂੰ ਵੀਜ਼ਾ ਦਿੱਤਾ ਜਾਏ। ਹਾਏ।
ਕਿੰਨਾ ਚਿਰ ਹੋ ਗਿਆ ਸੀ ਬੱਚੇ ਨੂੰ ਗਏ ਨੂੰ ਜੀ?
ਪੰਜ ਸਾਲ ਹੋ ਗਏ ਨਾ ਗਏ ਨੂੰ। ਜੋ ਪੈਲੀ ਬਣਾਈ ਤੇ ਵੇਚ ਵੱਟ ਕੇ ਘੱਲਿਆ ਸੀ। ਹਾਏ।
ਇਹ ਸਾਡਾ ਭਤੀਜਾ ਲੱਗਦਾ ਸੀ।
ਕੀ ਨਾ ਕੀ ਨਾਮ ਸੀ?
ਇਹ ਮਾਲਕ ਸਿੰਘ ਨਾਂ ਸੀ ਬੱਚੇ ਦਾ।
ਮਾਲਕ ਸਿੰਘ। ਕਿੰਨੀ ਚਿਰ ਤੋਂ ਗਏ ਸੀ?
ਪਿਛਲੇ ਛੇ ਸੱਤ ਸਾਲਾਂ ਤੋਂ america ਹੀ ਸੀ, ਪਰਿਵਾਰ ਦੇ ਸਮੇਤ।
ਹੂੰ
ਵਧੀਆ ਉੱਥੇ ਆਪਣਾ ਟਰੱਕਿੰਗ ਦਾ ਕੰਮ ਕਰਦਾ, ਡਰਾਈਵਰ ਸੀ।
ਹੂੰ
ਕੱਲ੍ਹ ਰਿਚ ਹੋੜ ਤੇ ਰਿਚ ਰਿਚਮੰਡ ਹਿੱਲ ਤੇ ਗੱਡੀ ਅਚਾਨਕ ਹੀ ਸੰਤੁਲਨ ਗਵਾਚ ਕੇ ਸੜਕ ਤੋਂ ਥੱਲੇ ਲਹਿ ਗਈ ਹੈ ਅਤੇ ਆਉਣੇ ਮੌਕੇ 'ਤੇ ਹੀ ਇਹ ਪੂਰਾ ਹੋ ਗਿਆ।
ਹੂੰ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਕੱਲ੍ਹ ਸਵੇਰੇ ਸਾਢੇ ਚਾਰ ਵਜੇ ਪਤਾ ਲੱਗਾ, ਉੱਥੋਂ ਦੇ ਸ਼ਾਮ ਦੇ ਪੌਣੇ ਚਾਰ ਦਾ ਟਾਈਮ ਹੋਇਆ ਸੀ ਲਗਭਗ। ਵਧੀਆ ਬੰਦਾ ਸੀ, ਸਾਡੇ ਤੇ ਘਰ ਦਾ ਇੱਕ ਵਾਰ ਪੁੱਠਾ ਗੇੜ ਹੀ ਪੈ ਗਿਆ।
ਕੀ ਸਰਕਾਰਾਂ ਤੋਂ ਕੀ ਡਿਮਾਂਡ ਕਰਦੇ ਹੋ?
ਅਸੀਂ ਇਹੀਓ ਡਿਮਾਂਡ ਕਰਦੇ ਹਾਂ, ਜੋ ਹੋਣਾ ਹੀ ਉਹ ਤਾਂ ਹੋ ਗਿਆ, ਹੁਣ ਘੱਟ ਤੋਂ ਘੱਟ ਇਹਨਾਂ ਦੇ ਮਾਂ ਪਿਓ ਨੂੰ ਇੱਕ ਵੀਜ਼ੇ ਵਾਸਤੇ ਸਾਡੀ ਸਹਾਇਤਾ ਕਰ ਦੇਣ ਵੀ ਇਹ ਜਾ ਕੇ ਆਪਣੇ ਬੱਚੇ ਦੀ ਕਿਰਿਆ ਕਰਮ ਜੋ ਵੀ ਰਸਮਾਂ ਉੱਥੇ ਨਿਭਾ ਕੇ ਆ ਸਕਣ।
ਪਰਿਵਾਰ ਦੇ ਹਾਲਾਤ ਕਿਹੋ ਜਿਹੇ ਨੇ?
ਪਰਿਵਾਰ ਦਰਮਿਆਨਾ ਪਰਿਵਾਰ ਇਹ, ਜ਼ਿਮੀਂਦਾਰ ਆ, ਜੋ ਤੁਹਾਨੂੰ ਪਤਾ ਹੀ ਜ਼ਿਮੀਂਦਾਰਾਂ ਦੇ ਹਾਲਾਤ ਨੇ। ਗਰੀਬੀ ਦੇ ਮਾਰੇ ਤੇ ਭੁੱਖ ਦੇ ਬਾਹਰ ਗਏ ਸਾਂ, ਹੁਣ ਮਾਲਕ ਬਾਂਹ ਫੜੀ ਸੀ ਅਤੇ ਆਹ ਭਾਣਾ ਵਰਤ ਗਿਆ।